ਬਾਬਾ ਸਰਬਜੋਤ ਸਿੰਘ ਜੀ ਬੇਦੀ, ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅੰਸ਼ ਬੰਸ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸੰਗਤ ਦੇ ਸਨਮੁਖ ਆ ਕੇ ਅੱਜ ਦੇ ਇਸ ਪੰਥਕ ਇਕੱਠ ਵਿੱਚ ਗੁਰਮਤਿ ਵਿਚਾਰਾਂ ਦੀ ਸਾਂਝ ਕਰਨ। ਸਮੁੱਚੀ ਸੰਗਤ ਨੂੰ ਬੇਨਤੀ ਹੈ ਕਿ ਕੋਈ ਵੀ ਜਾਣ ਦੀ ਖੇਚਲ ਨਾ ਕਰੇ, ਆਪਣੀ ਇਕਾਗਰਤਾ ਬਣਾਈ ਰੱਖੋ। ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਕਰਨੀ ਹੈ। ਆਪ ਜੀ ਪਾਸੋਂ ਜੋ ਸੰਮਤੀ ਹੈ, ਉਹ ਵੀ ਉਹਨਾਂ ਨੇ ਅੱਜ ਦੀ ਇਸ ਇਕੱਤਰਤਾ ਦੀ ਜੋ ਹੈ ਉਹ ਪ੍ਰਾਪਤ ਕਰਨੀ ਹੈ। ਦੋ ਤਿੰਨ ਬੁਲਾਰਿਆਂ ਨੇ ਹੋਰ ਬੋਲਣਾ। ਉਹਨਾਂ ਤੋਂ ਬਾਅਦ ਬਾਅਦ ਵਿੱਚ ਸਰਦਾਰ ਹਰਗਿੰਦਰ ਸਿੰਘ ਜੀ ਐਡਵੋਕੇਟ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਆਪ ਸੰਗਤ ਦਾ ਧੰਨਵਾਦ ਕਰਨਾ, ਜੀ ਆਇਆਂ ਆਖਣਾ ਔਰ ਆਪ ਸਭ ਦੀ ਆਏ ਹੋਏ ਮਹਾਂਪੁਰਸ਼ਾਂ ਦੀ ਜੋ ਹਾਜ਼ਰੀਨ ਆਪ ਬੈਠੇ ਹੋ, ਉਹਨਾਂ ਦੀ ਹਾਜ਼ਰੀ ਵੀ ਲਵਾਉਣੀ ਹੈ। ਸਤਿਕਾਰ ਸਹਿਤ ਬੇਨਤੀ ਹੈ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ।
ਪਰਮ ਸਤਿਕਾਰਯੋਗ ਗੁਰੂ ਕੇ ਪਿਆਰੇ, ਗੁਰੂ ਕੇ ਦੁਲਾਰੇ ਗੁਰੂ ਖਾਲਸਾ ਜੀ, ਸਤਿਕਾਰਪੂਰਵਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਪਾਤਸ਼ਾਹ ਦੇ ਹੁਕਮ ਅਨੁਸਾਰ ਪੰਥਕ ਪੀੜਾ ਨੂੰ ਦਾ ਅਹਿਸਾਸ ਕਰਦੇ ਹੋਏ ਸਮੁੱਚੇ ਪੰਥ ਦੀ ਅੱਜ ਦੀ ਇਕੱਤਰਤਾ, ਭਾਵੇਂ ਮਨ ਮੁਟਾਵ ਬੇਅੰਤ ਹੋਣਗੇ ਸਾਡੇ ਅੰਦਰਲੀ ਖੇਡਾਂ ਵਿੱਚ, ਮੇਰੇ ਮਾਨਯੋਗ ਸੰਤ ਹਰੀ ਸਿੰਘ ਜੀ ਨੇ ਸਪਸ਼ਟ ਕਰ ਦਿੱਤਾ ਹੈ, ਜੇ ਕਿਤੇ ਪਰਿਵਾਰ ਦੇ ਦੋ ਭਰਾਵਾਂ ਵਿੱਚ ਕਿਤਨਾ ਵੀ ਵਿਵਾਦ ਹੋਵੇ, ਜੇ ਉਸ ਸਮੇਂ ਤੇ ਕਿਸੇ ਦੇ ਪਿਤਾ ਦੇ ਦਾੜ੍ਹੀ ਨੂੰ ਕੋਈ ਹੱਥ ਪਾਵੇ ਤੇ ਦੋਵੇਂ ਭਰਾ ਇਕੱਠੇ ਹੋ ਕੇ ਉਸ ਦਾ ਮੁਕਾਬਲਾ ਕਰਦੇ ਨੇ। ਸਾਡੇ ਕਾਮਲ ਸਤਿਗੁਰੂ, ਸਾਡਾ ਇਸ਼ਟ, ਜਿਸ ਦੇ ਕਾਰਨ ਅਸੀਂ ਗੁਰੂ ਦੀ ਬਰਕਤਾਂ ਤੇ ਰਹਿਮਤਾਂ ਦੇ ਪਾਤਰ ਬਣੇ ਹਾਂ, ਉਸ ਤੇ ਇੱਕ ਬਹੁਤ ਵੱਡਾ ਹਮਲਾ ਹੈ। ਅੱਜ ਦਾ ਨਹੀਂ, ਜਿਵੇਂ ਬੜੇ ਵਿਸਥਾਰ ਨਾਲ ਮੇਰੇ ਅਤੀ ਸਤਿਕਾਰ ਸ਼ਖਸੀਅਤਾਂ, ਰੱਬ ਨਾਲ ਗੱਲਾਂ ਕਰਨ ਵਾਲੇ ਮੁਰੀਦ ਵੀ ਇੱਥੇ ਬੈਠੇ ਨੇ, ਉੱਚ ਕੋਟੀ ਦੇ ਵਿਦਵਾਨ ਸੱਜਣ, ਜਿਨ੍ਹਾਂ ਦੇ ਚਰਨਾਂ ਦੀ ਛੋਹ 'ਚੋਂ ਸਾਡੇ ਵਰਗਿਆਂ ਨੂੰ ਕੁਛ ਪਹਿਣ ਕਹਿਣ ਦੇ ਲਫ਼ਜ਼ ਸਾਡੇ ਅੰਦਰ ਪੈਦਾ ਹੁੰਦੇ ਨੇ, ਉਹ ਮੌਜੂਦ ਹਨ। ਉਹਨਾਂ ਦੀ ਹਾਜ਼ਰੀ ਵਿੱਚ ਬੈਠ ਕੇ ਦਾਸ ਵਰਗੇ ਮੂਰਖ ਤੋਂ ਕੋਈ ਚਾਰ ਗੱਲਾਂ ਕਹਿਣ ਨਹੀਂ ਬਣਦੇ, ਪਰ ਜੋ ਵਿਸ਼ਾ ਹੈ ਉਸ ਤੋਂ ਦੂਰ ਜਾਣ ਤੋਂ ਥੋੜ੍ਹਾ ਸੰਕੋਚ ਕੀਤਾ ਜਾਏ। ਜਿਵੇਂ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਜੀ ਨੇ ਵੀ ਬਾਰ-ਬਾਰ ਕਿਹਾ, ਵਿਸ਼ੇ ਪੰਥ ਅੱਗੇ ਤਾਂ ਬਹੁਤ ਨੇ ਜੋ ਕਿਸ ਕਿਸ ਦਾ ਜ਼ਿਕਰ ਕੀਤਾ ਜਾਏ, ਪਰ ਅੱਜ ਦਾ ਸਾਡੇ ਇਸ਼ਟ ਤੇ ਹਮਲਾ ਹੈ।
ਤੇ ਅਸੀਂ ਉਸ ਦੁਖਾਂਤ ਨੂੰ ਲੈ ਕੇ ਸਾਰੇ ਮਿਲ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਇਸ ਪਾਕ ਪਵਿੱਤਰ ਤਖਤ ਤੇ ਅੱਜ ਸਾਰੇ ਹਾਜ਼ਰ ਹੋਏ ਹਾਂ। ਗੁਨਾਹ ਵੀ ਸਾਡੇ ਅੱਗੇ ਹੈ, ਪਰ ਅਸੀਂ ਅੱਜ ਉਹ ਫੈਸਲਾ ਸੁਣਨ ਦੇ ਲਈ ਅਸੀਂ ਇਸ ਦਰਬਾਰ ਵਿੱਚ ਹਾਜ਼ਰ ਹੋਏ ਹਾਂ। ਸਾਡੇ ਕਮੇਟੀਆਂ ਬਣਾ ਦਈਏ, ਆਹ ਕਰ ਦਈਏ, ਉਹ ਕਰ ਦਈਏ, ਬੜਾ ਕੁਝ ਹੁੰਦਾ ਹੈ। ਦਮਦਮੀ ਟਕਸਾਲ ਦੇ ਉੱਤੇ ਵੀ ਹਮਲਾ ਕਰਨ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ ਤਾਂ ਕਿ ਸਾਡੀ ਜੋ ਅੱਜ ਦੀ ਜੋ ਇਕੱਤਰਤਾ ਹੈ ਇਸ ਨੂੰ ਕਿਤੇ ਖੇਰੂ ਖੇਰੂ ਕੀਤਾ ਜਾਏ। ਮੇਰੀ ਅਤੀ ਸਤਿਕਾਰਤ ਸ਼ਖਸੀਅਤ ਅੱਜ ਦੁਨੀਆ 'ਚ ਨਹੀਂ ਹਨ, ਸੰਤ ਪਰਮਜੀਤ ਸਿੰਘ ਜੀ ਦਮਦਮੀ ਟਕਸਾਲ ਦੇ ਮੁਖੀ ਸਨ। ਉਹਨਾਂ ਦੇ ਰਸਨਾ ਤੋਂ ਇਹ ਬਚਨ ਮੈਂ ਸਰਵਣ ਕੀਤੇ ਸਨ। ਸ਼ਾਇਦ ਪੁਰਾਤਨ ਟਕਸਾਲੀ ਸਿੰਘ ਵੀ ਇੱਥੇ ਮੌਜੂਦ ਹੋਣਗੇ। ਜਦੋਂ ਧੰਨ ਧੰਨ ਬਾਬਾ ਠਾਕੁਰ ਸਿੰਘ ਮਹਾਰਾਜ ਨੇ ਸੰਤ ਸਮਾਜ ਦਾ ਗਠਨ ਕੀਤਾ, ਇਹ ਵਿਚਾਰਾਂ ਅੱਜ ਦੀਆਂ ਨਹੀਂ, ਸਦੀਆਂ ਤੋਂ ਚੱਲਦੀਆਂ ਆ ਰਹੀਆਂ ਨੇ। ਤੇ ਉਸ ਸਮੇਂ ਸੰਤ ਪਰਮਜੀਤ ਸਿੰਘ ਜੀ ਨੇ ਆਪਣੇ ਰਸਨਾ ਤੋਂ ਕੁਝ ਬਚਨ ਸੁਣਾਏ ਕਿ ਅੱਜ ਦਮਦਮ ਦਮਦਮੀ ਟਕਸਾਲ ਦੇ ਮਹਾਨ ਮੁਖੀ, ਬਾਰ੍ਹਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਨੇ ਅਤੇ ਉਸ ਸਮੇਂ ਦੇ ਸਮਕਾਲੀ ਫਕੀਰਾਂ ਨੇ, ਮਹਾਂਪੁਰਸ਼ਾਂ ਨੇ, ਰੱਬ ਨਾਲ ਗੱਲਾਂ ਕਰ, ਸਾਡੇ ਵਰਗੇ ਤੇ ਉਹਨਾਂ ਦੇ ਪਾਸਿੰਗ ਵੀ ਨਹੀਂ ਨੇ, ਉਹ ਮਹਾਂਪੁਰਸ਼ਾਂ ਨੇ ਇਕੱਤਰਤ ਹੋ ਕੇ ਦਮਦਮੀ ਅਤੇ ਕਰਤਾਰਪੁਰੀ ਬੀੜ ਨੂੰ ਸੁਮੇਲ ਕਰਕੇ ਇੱਕ ਸਰੂਪ ਦਾ ਦਮਦਮੀ ਬੀੜ ਦਾ ਗਠਨ ਕੀਤਾ ਗਿਆ, ਜਿਸ ਨੂੰ ਆਧਾਰ ਮੰਨ ਕੇ ਇਹਦੀ ਛਪਾਈ ਆਰੰਭ ਕੀਤੀ ਗਈ। ਸੰਤ ਪਰਮਜੀਤ ਸਿੰਘ ਦੱਸਦੇ ਸਨ ਕਿ ਅਸੀਂ ਉਹਦੀਆਂ ਕਾਪਰ ਦੀਆਂ ਪਲੇਟਾਂ ਵੀ ਤਿਆਰ ਕੀਤੀਆਂ। ਸੰਤ ਭਾਈ ਰਾਮ ਸਿੰਘ ਜੀ ਵੀ ਬੈਠੇ ਨੇ। ਉਹ ਪਲੇਟਾਂ ਤਿਆਰ ਕਰਕੇ ਸੰਤ ਦੱਸਦੇ ਸਨ ਕਿ ਉਹ ਰਾਮਸਰ ਸਰੋਵਰ ਦੀ ਤਹਿ ਵਿੱਚ ਰੱਖੀਆਂ ਗਈਆਂ ਸਨ। ਜੇ ਅੱਜ ਦਾ ਜਿਹੜਾ ਵਿਵਾਦ ਹੈ ਨਾ, ਜਿਹੜੀਆਂ ਗੱਲਾਂ ਲਗਾ ਮਾਤਰਾ ਤੇ ਹਮ ਗੁਰੂ ਦੇ ਬਰਾਬਰੀ, ਉਹਨੂੰ ਕਾਮਲ ਸਤਿਗੁਰ ਨੂੰ ਅਸੀਂ ਅਕਲ ਦੇਣ ਤੁਰ ਪਏ ਹਾਂ। ਸੰਸਾਰਿਕ ਵਿੱਦਿਆਚਾਰ ਵਿਚਾਰਾਂ ਸਾਡੀ ਝੋਲੀ 'ਚ ਆ ਗਈਆਂ ਤੇ ਅਸੀਂ ਕਹਿੰਦੇ ਸੀ ਰੱਬ ਤੋਂ ਵੀ ਉੱਤੇ ਹੋ ਗਏ। ਤੇ ਮੈਂ ਸਮਝਦਾ ਜੇ ਐਸਾ ਹੈ ਤੇ ਉਸ ਦੀ ਵੀ ਪੜਤਾਲ ਕਰ ਲੈਣੀ ਚਾਹੀਦੀ ਹੈ। ਬੜੀ ਮਿਹਨਤ ਹੋਈ ਹੈ, ਉਹ ਛੋਟੀ ਗੱਲ ਨਹੀਂ ਸੀ ਮੰਗਲਾਂ ਦਾ ਜੋ ਰੌਲਾ ਸੀ। ਔਰ ਜੋ ਅੱਜ ਦੀ ਕੁਤਾਹੀ ਹੈ ਜਿਸ ਤੇ ਅਸੀਂ ਸਾਰਾ ਪੰਥ ਅੱਜ ਇਕੱਤਰਿਤ ਹੋਇਆ ਹੈ, ਇਸ ਦਾ ਜੋ ਪੰਥਕ ਰਵਾਇਤਾਂ ਅਨੁਸਾਰ ਜੋ ਪਰੰਪਰਾਗਤ ਫੈਸਲਾ ਹੈ ਉਸ ਨੂੰ ਲੈਣ ਤੱਕ ਸਾਨੂੰ ਗੁਰੇਜ਼ ਨਹੀਂ ਕਰਨਾ ਚਾਹੀਦਾ।
ਬਾਈ ਜੀ ਸਾਡੇ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਦੇ ਪੋਤਰੇ ਮੈਂ ਦੇਖੇ ਸਨ, ਉਹ ਵੀ ਦਰਬਾਰ 'ਚ ਬਿਰਾਜਮਾਨ ਨੇ। ਉਹਨਾਂ ਦੇ ਅੰਦਰ ਵੀ ਬਹੁਤ ਵਲਵਲੇ ਨੇ, ਕਿਉਂਕਿ ਉਹਨਾਂ ਨਿੱਜ ਨਾਲ ਸਾਰਾ ਕੁਝ ਆਪਣੀ ਅੱਖਾਂ ਸਾਹਮਣੇ ਤੱਕਿਆ। ਮੈਂ ਸਮਝਦਾ ਉਹਨਾਂ ਦੀ ਰਸਨਾ ਤੋਂ ਵੀ ਕੁਝ ਇਸ ਤੇ ਰੋਸ਼ਨੀ ਪਾਉਣਗੇ। ਅਤੇ ਭਾਈ ਸਤਵਿੰਦਰ ਸਿੰਘ ਜੀ ਨੇ ਬਹੁਤ ਵੱਡੀ ਮਿਹਨਤ ਕੀਤੀ ਅੱਜ ਦੇ ਇਕੱਤਰਤਾ ਦੇ ਬਾਰਕ ਨੇ। ਸਤਿੰਦਰ ਸਿੰਘ ਚੱਲ ਕੇ ਨਗਰ ਨਗਰ ਵਿੱਚ ਹਰ ਮਹਾਂਪੁਰਸ਼ ਕੋਲ ਪੁੱਜ ਕੇ ਇਸ ਦੁਖਾਂਤ ਦਾ ਵਰਣਨ ਕੀਤਾ ਹੈ ਤੇ ਉਸ ਦੀ ਵੀ ਸ਼ਾਬਾਸ਼ੀ ਹੈ। ਭਾਵੇਂ ਕਿਸੇ ਵੀ ਬਹਾਨੇ ਖੇਡ ਬਣੀ, ਅੱਜ ਸਮੁੱਚਾ ਪੰਥ ਆਪਣੇ ਮਨ ਮੁਟਾਵ ਦੂਰ ਕਰਕੇ ਉਸ ਕਾਮਲ ਸਤਿਗੁਰੂ ਸਾਹਿਬ ਪਾਤਸ਼ਾਹ ਦੇ ਪਾਕ ਪਵਿੱਤਰ ਦਰਬਾਰ ਵਿੱਚ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਮੌਜੂਦ ਨੇ। ਸੰਤ ਬਾਬਾ ਨਿਹਾਲ ਸਿੰਘ ਜੀ ਸਾਡੇ ਮਾਨਯੋਗ ਜ਼ਿੰਦਾ ਸ਼ਹੀਦ, ਉਹ ਵੀ ਅੱਜ ਇਸ ਦਰਬਾਰ 'ਚ, ਹੋਰ ਨਿਹੰਗ ਸਿੰਘ ਜਥੇਬੰਦੀਆਂ ਵੀ ਮੌਜੂਦ ਨੇ। ਉਹਨਾਂ ਨੇ ਤਾਂ ਬੜੇ ਸੁੰਦਰ ਬਚਨਾਂ ਨਾਲ ਇਹਨਾਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਕੌਮ ਦੇ ਦੁਖਾਂਤ ਵਿੱਚ ਬਹੁਤ ਵੱਡੇ ਮੱਲਾਂ ਮਾਰੀਆਂ ਨੇ। ਉਹਨਾਂ ਨੇ ਮੁੱਖ ਰਸਨਾ ਤੋਂ ਉਚਾਰਨ ਕੀਤੇ ਨੇ। ਸੰਤ ਮੱਖਣ ਸਿੰਘ ਜੀ ਮੇਰੇ ਅਤੀ ਸਤਿਕਾਰਤ ਮਹਾਂਪੁਰਸ਼, ਸੰਤ ਗਿਆਨੀ ਕਿਰਪਾਲ ਸਿੰਘ ਜੀ ਜਿਨ੍ਹਾਂ ਦੀ ਟਕਸਾਲ ਵਿੱਚੋਂ ਕਈ ਐਸੇ ਗਿਆਨੀ ਸਿੰਘ ਸਾਨੂੰ ਅੱਜ ਪ੍ਰਾਪਤ ਹੋਏ ਨੇ, ਉਹਨਾਂ ਦੇ ਬਚਨ ਜਜ਼ਬਾਤੀ ਬਚਨ ਨੇ। ਮਨ ਦੇ ਮਨ ਦੀਆਂ ਬੜੀਆਂ ਵਲਵਲੇ ਸਨ, ਬੜੇ ਵਿਚਾਰ ਸਨ ਤੇ ਸੰਤ ਸਮਾਜ ਦਾ ਗਠਨ ਕਰਨ ਦਾ ਯਤਨ ਸੀ, ਬੜੇ ਯਤਨ ਕੀਤੇ, ਪਰ ਸ਼ਾਇਦ ਕਿਤੇ ਨਾ ਕਿਤੇ ਗੁਰੂ ਦੀ ਸਾਨੂੰ ਅਸੀਸ ਪ੍ਰਾਪਤ ਨਾ ਹੋਈ। ਉਹ ਰੰਗਲਾ ਫਕੀਰ ਬਾਬਾ ਠਾਕਰ ਸਿੰਘ ਮਹਾਰਾਜ ਅੱਖਾਂ ਮੀਚ ਗਏ ਤੇ ਨਾਲ ਹੀ ਉਹ ਸੰਤ ਸਮਾਜ ਵੀ ਖੇਰੂ ਖੇਰੂ ਹੋ ਗਿਆ। ਗੁਰੂ ਕਿਰਪਾ ਕਰੇ ਅੱਜ ਦੇ ਇਸ ਦੁਖਾਂਤ ਨੂੰ ਮੁੱਖ ਰੱਖ ਕੇ ਜੋ ਅੱਜ ਦੀ ਇਹ ਵਿਚਾਰ ਲੈ ਕੇ ਅਸੀਂ ਸਾਰੇ ਇਕੱਤਰਿਤ ਹੋਏ, ਉਮੀਦ ਕਰਾਂਗੇ ਉਹ ਕਾਮਲ ਸਤਿਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਅਸੀਸ ਬਖਸ਼ ਕੇ ਇਸ ਦਾ ਹੱਲ ਕੌਮ ਦੀ ਝੋਲੀ ਵਿੱਚ ਪਾਉਣਗੇ। ਗੁਰੂ ਕਿਰਪਾ ਕਰੇ। ਦਾਸ ਦੇ ਬਚਨਾਂ ਦਾ ਸੰਕੋਚ ਕਰਦਾ, ਕਿਉਂਕਿ ਹੋਰ ਬੇਅੰਤ ਗੁਰੂ ਕੇ ਪਿਆਰੇ ਬੈਠੇ ਨੇ, ਸਭਨਾਂ ਦੇ ਬਚਨ ਆਪ ਨੇ ਸਰਵਣ ਕਰਨੇ। ਸਿੰਘ ਸਾਹਿਬਾਨ ਸਾਰੇ ਹਾਜ਼ਰ ਨੇ, ਸੰਤ ਕਰਤਾਰ ਸਿੰਘ ਜੀ ਦੇ ਭਾਈ ਮਨਜੀਤ ਸਿੰਘ ਜੀ ਵੀ ਬੈਠੇ ਨੇ। ਇਹਨਾਂ ਸਾਰੇ ਸੱਜਣਾਂ ਨੇ ਪੁਰਾਤਨ ਸਮੇਂ ਦਾ ਇਤਿਹਾਸ ਸਿਰਜਿਆ ਇਹਨਾਂ ਲੋਕਾਂ ਨੇ। ਅਸੀਂ ਇਤਿਹਾਸ ਆਪਣਾ ਸਿਰਜਿਆ ਜ਼ਰੂਰ, ਪਰ ਸੰਭਾਲਿਆ ਅਸੀਂ ਕਿਸੇ ਨੇ ਨਹੀਂ। ਸਾਡੀ ਇਹ ਵੀ ਕੁਤਾਹੀ ਹੈ। ਗੁਰੂ ਕਿਰਪਾ ਕਰੇ, ਮਾਲਕ ਰਹਿਮਤ ਕਰੇ, ਅੱਜ ਦੇ ਇਸ ਦੁਖਾਂਤ ਦੇ ਐਸਾ ਇੱਕ ਫੈਸਲਾ ਹੋਵੇ ਕਿ ਕੋਈ ਇਹ ਕਰਮ ਕੁਕਰਮ ਦੀ ਜੁਰਤ ਨਾ ਕਰ ਸਕੇ। ਸਭ ਤੋਂ ਵੱਡੀ ਕੁਤਾਹੀ ਤਾਂ ਹੈ ਕਿ ਜਦ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋ ਗਿਆ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਛਪਾਈ ਕਰ ਸਕਦੀ, ਸਭ ਤੋਂ ਵੱਡੀ ਕੁਤਾਹੀ ਤਾਂ ਉਹ ਖੜ੍ਹੀ ਹੈ। ਫਿਰ ਚਾਈਨਾ ਵਿੱਚ ਜਿਹਦਾ ਕਿਤਾਬਾਂ ਛਾਪੀਆਂ ਜਾਂਦੀਆਂ, ਸਾਡੇ ਕਾਮਲ ਸਤਿਗੁਰ ਨੂੰ ਇੱਕ ਬਾਈਬਲ ਵਾਂਗ ਇੱਕ ਪੁਸਤਕ ਬਣਾ ਕੇ ਕੱਛ 'ਚ ਦੇ ਕੇ ਘੁੰਮਣ ਵਾਸਤੇ ਯਤਨ ਕੀਤੇ ਜਾ ਰਹੇ ਨੇ। ਔਰ ਇਸ ਪਿੱਛੇ ਜਿਹੜੀ ਜਿਵੇਂ ਸਾਡੇ ਗੁਰਮੁਖ ਪਿਆਰੇ ਨੇ ਕਿਹਾ, ਜਿਹੜੀ ਮਾਂ ਹੈ ਨਾ, ਉਸ ਮਾਂ ਦਾ ਵੀ ਤਲਾਸ਼ ਕੀਤਾ ਜਾ, ਆਪਣੇ ਨੇ, ਕੋਈ ਬਗਾਨੇ ਨਹੀਂ ਹਨ, ਕਿਤੇ ਨਾ ਸੋਚਿਆ ਬੜੀ ਦੂਰੋਂ ਲੈ ਕੇ ਆਣੇ ਪੈਣੇ ਨੇ। ਉਹਨਾਂ ਨੂੰ ਵੀ, ਉਹਨਾਂ ਦੀ ਵੀ ਬੜੀ ਵੱਡੀ ਸ਼ਰਾਰਤ ਹੈ। ਗੁਰੂ ਕਿਰਪਾ ਕਰੇ, ਗੁਰੂ ਨਾਨਕ ਰਹਿਮਤ ਕਰੇ, ਇਸ ਕਾਮਲ ਸਤਿਗੁਰ ਦੇ ਮਹਾਨ ਗੁਰੂ ਦੀ ਬਖਸ਼ਿਸ਼ ਵਾਲੇ ਇਸ ਮਹਾਨ ਪਰੰਪਰਾਗਤ ਗੁਰੂ ਖਾਲਸੇ ਨੂੰ ਉਸ ਮੰਜ਼ਿਲ ਤੇ ਗੁਰੂ ਪਹੁੰਚਾਏ ਜਿੱਥੇ ਮਾਲਕ ਨੇ ਪਹੁੰਚਾਉਣ ਦੀ ਬਾਬੇ ਦਾ ਸੰਕਲਪ ਸੀ। ਗੁਰੂ ਕਿਰਪਾ ਕਰੇ, ਅਸੀਂ ਉਸ ਯੋਗ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਸਤਿਕਾਰਯੋਗ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ ਉਹਨਾਂ ਵਾਲਿਆਂ ਦਾ, ਜਿਨ੍ਹਾਂ ਨੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਕੀਤੀ ਹੈ।